ਸਾਡੀ ਸਵੇਰ ਦੀ ਚਾਹ, ਸਰੀਰ ਦੀ ਸਫਾਈ, ਕੱਪੜਿਆਂ ਦੀ ਚਮਕ, ਇੱਥੋਂ ਤੱਕ ਕਿ ਸਾਡੇ ਖਾਣੇ ਦਾ ਸਵਾਦ ਵੀ, ਇਹ ਸਭ ਕੁਝ ਸਾਡੀ ਜ਼ਿੰਦਗੀ ਦਾ ਅਜਿਹਾ ਅਟੁੱਟ ਹਿੱਸਾ ਬਣ ਚੁੱਕਾ ਹੈ ਕਿ ਅਸੀਂ ਅਕਸਰ ਸੋਚਦੇ ਵੀ ਨਹੀਂ ਕਿ ਇਹਨਾਂ ਪਿੱਛੇ ਕਿਹੜੀ ਤਾਕਤ ਕੰਮ ਕਰਦੀ ਹੈ। ਇਹ ਕੋਈ ਇੱਕ ਜਾਂ ਦੋ ਉਤਪਾਦ ਨਹੀਂ, ਇਹ ਸੈਂਕੜੇ ਹਨ ਜਿਨ੍ਹਾਂ ਦੀ ਵਰਤੋਂ ਅਸੀਂ ਹਰ ਰੋਜ਼ ਕਰਦੇ ਹਾਂ। ਕੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਕਿੰਨੇ ਹੋਣਗੇ? ਇੱਕ ਅਜਿਹੀ ਕੰਪਨੀ ਜਿਸ ਦੇ ਪ੍ਰੋਡਕਟਸ ਦੀ ਗਿਣਤੀ ਸੈਂਕੜਿਆਂ ਵਿੱਚ ਹੈ, ਕੀ ਇਹ ਸਿਰਫ ਵਪਾਰ ਦਾ ਇੱਕ ਮਾਮੂਲੀ ਅਦਾਰਾ ਹੈ ਜਾਂ ਇਸ ਦੇ ਅੰਦਰ ਭਾਰਤ ਦੀ ਨਬਜ਼ ਨੂੰ ਪਛਾਣਨ ਦਾ ਇੱਕ ਡੂੰਘਾ ਰਾਜ਼ ਛੁਪਿਆ ਹੋਇਆ ਹੈ? ਅੱਜ ਅਸੀਂ Hindustan Unilever ਦੀ ਉਸ ਅਣਕਹੀ ਕਹਾਣੀ ਨੂੰ ਉਜਾਗਰ ਕਰਾਂਗੇ, ਜਿੱਥੇ ਹਰ ਪ੍ਰੋਡਕਟ ਇੱਕ ਕਹਾਣੀ ਬਿਆਨ ਕਰਦਾ ਹੈ ਅਤੇ ਹਰੇਕ ਕਹਾਣੀ ਭਾਰਤ ਦੀ ਹੈ। Hindustan Unilever beauty, home care, food ਅਤੇ ਵਾਟਰ ਪਿਊਰੀਫਾਈ ਅਤੇ ਹੋਰ ਚੀਜ਼ਾਂ ਨੂੰ ਮਿਲਾ ਕੇ ਕਰੀਬ 2000 ਪ੍ਰੋਡਕਟ ਸੇਲ ਕਰਦੀ ਹੈ, ਜਿਸ ਵਿੱਚ main product Fair and Lovely, Ponds, Vaseline, Lakme, Clinic Plus, Dove, Sunsilk, Close Up, Lux, Dove, Surf Excel, Taj Mahal tea, Horlicks ਤੇ ਹੋਰ ਪਤਾ ਨਹੀਂ ਕਿੰਨੇ ਕੁ। ਤੇ ਹੁਣ ਆਪਾਂ ਜਾਣਦੇ ਹਾਂ ਕਿ ਇਸ ਕੰਪਨੀ ਦੀ ਸ਼ੁਰੂਆਤ ਕਿਵੇਂ ਹੋਈ। ਗੱਲ 19ਵੀਂ ਸਦੀ ਦੀ ਹੈ, ਜਦੋਂ ਬ੍ਰਿਟਿਸ਼ ਕੰਪਨੀ ਲੀਵਰ ਬ੍ਰਦਰਜ਼ ਨੇ ਭਾਰਤ ਵਿੱਚ ਆਪਣੇ ਸਾਬਣ ਵੇਚਣੇ ਸ਼ੁਰੂ ਕੀਤੇ। 1930 ਦੇ ਦਹਾਕੇ ਤੱਕ ਕਈ ਅੰਤਰਰਾਸ਼ਟਰੀ ਕੰਪਨੀਆਂ ਨੇ ਭਾਰਤ ਵਿੱਚ ਆਪਣੇ ਪੈਰ ਪਸਾਰ ਲਏ ਸਨ। 1933 ਵਿੱਚ ਤਿੰਨ ਕੰਪਨੀਆਂ, Lever Brothers India Limited, Hindustan Vanaspati Manufacturing Company ਅਤੇ Unilever ਐਕਸਪੋਰਟ ਲਿਮਟਿਡ ਨੂੰ ਮਿਲਾ ਕੇ Hindustan Unilever ਲਿਮਟਿਡ ਦੀ ਨੀਂਹ ਰੱਖੀ ਗਈ। ਇਹ ਇੱਕ ਅਜਿਹਾ ਕਦਮ ਸੀ ਜਿਸ ਨੇ ਭਾਰਤੀ ਖਪਤਕਾਰ ਉਦਯੋਗ ਦਾ ਚਿਹਰਾ ਬਦਲ ਦਿੱਤਾ। ਸ਼ੁਰੂਆਤ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਭਾਰਤ ਦੀ ਵਿਭਿੰਨਤਾ, ਗਰੀਬੀ ਅਤੇ ਘੱਟ ਸ਼ਕਤੀ ਦੇ ਬਾਵਜੂਦ ਵੀ HUL ਨੇ ਇੱਕ ਵਿਲੱਖਣ ਰਣਨੀਤੀ ਅਪਣਾਈ। Hindustan Unilever ਦੀ ਸਭ ਤੋਂ ਵੱਡੀ ਤਾਕਤ ਉਸ ਦੀ ਸਮਝ ਸੀ ਕਿ ਭਾਰਤ ਇੱਕ ਦੇਸ਼ ਨਹੀਂ, ਬਲਕਿ ਕਈ ਦੇਸ਼ਾਂ ਦਾ ਸਮੂਹ ਹੈ। ਉਹਨਾਂ ਨੇ ਹਰ ਖੇਤਰ ਦੀਆਂ ਜ਼ਰੂਰਤਾਂ, ਸੱਭਿਆਚਾਰ ਅਤੇ ਖਰੀਦ ਸ਼ਕਤੀ ਨੂੰ ਸਮਝਿਆ। ਉਹਨਾਂ ਨੇ ਛੋਟੇ ਪੈਕਾਂ ਵਿੱਚ ਉਤਪਾਦ ਵੇਚਣੇ ਸ਼ੁਰੂ ਕੀਤੇ, ਜੋ ਘੱਟ ਆਮਦਨੀ ਵਾਲੇ ਪਰਿਵਾਰਾਂ ਲਈ ਕਿਫਾਇਤੀ ਸਨ। ਇਹ ਇੱਕ ਕ੍ਰਾਂਤੀਕਾਰੀ ਕਦਮ ਸੀ ਜਿਸ ਨੇ ਉਤਪਾਦਾਂ ਨੂੰ ਹਰ ਘਰ ਤੱਕ ਪਹੁੰਚਾਇਆ। ਚਾਹ, ਬਰੁੱਕ ਬੌਂਡ, ਲਿਪਟਨ ਅਤੇ ਖਾਣ-ਪੀਣ ਦੀਆਂ ਚੀਜ਼ਾਂ ਵਿੱਚ ਸਥਾਨਕ ਸੁਆਦਾਂ ਨੂੰ ਸ਼ਾਮਲ ਕੀਤਾ। ਉਹਨਾਂ ਨੇ ਵਿਗਿਆਪਨ ਵਿੱਚ ਸਿਰਫ ਉਤਪਾਦ ਨਹੀਂ ਵੇਚੇ, ਬਲਕਿ ਸਮਾਜਿਕ ਸੁਨੇਹੇ ਵੀ ਦਿੰਦੇ ਸਨ। Surf Excel ਦਾਗ ਅੱਛੇ ਨੇ ਸਿਰਫ ਇੱਕ ਡਿਟਰਜੈਂਟ ਨਹੀਂ ਵੇਚਿਆ, ਬਲਕਿ ਬਚਪਨ ਦੀ ਮਾਸੂਮੀਅਤ ਅਤੇ ਤਜਰਬਿਆਂ ਨੂੰ ਉਤਸ਼ਾਹਿਤ ਕੀਤਾ। Hindustan Unilever ਸਿਰਫ ਇੱਕ ਦੋ ਉਤਪਾਦਾਂ ਤੱਕ ਸੀਮਤ ਨਹੀਂ ਰਿਹਾ, ਬਲਕਿ ਉਹਨਾਂ ਨੇ ਸਮੇਂ ਦੇ ਨਾਲ-ਨਾਲ ਆਪਣੇ ਉਤਪਾਦ ਪੋਰਟਫੋਲੀਓ ਨੂੰ ਵਧਾਇਆ, ਨਵੀਆਂ ਜ਼ਰੂਰਤਾਂ ਨੂੰ ਪਛਾਣਿਆ ਅਤੇ ਨਵੇਂ ਉਤਪਾਦ ਪੇਸ਼ ਕੀਤੇ। ਇਨੋਵੇਸ਼ਨ ਹਮੇਸ਼ਾ ਉਹਨਾਂ ਦੇ ਕਾਰੋਬਾਰ ਦਾ ਕੇਂਦਰ ਰਹੀ ਹੈ। ਉਹ ਲਗਾਤਾਰ ਆਪਣੇ ਉਤਪਾਦਾਂ ਨੂੰ ਬਿਹਤਰ ਬਣਾਉਣ ਅਤੇ ਨਵੇਂ ਹੱਲ ਲੱਭਣ ਵਿੱਚ ਨਿਵੇਸ਼ ਕਰਦੇ ਰਹੇ ਹਨ।
ਇੰਨੇ ਵੱਡੇ ਦੇਸ਼ ਵਿੱਚ ਹਰ ਕੋਨੇ ਤੱਕ ਪਹੁੰਚਣਾ ਵੀ ਇੱਕ ਚੁਣੌਤੀ ਹੈ, ਪਰ HUL ਨੇ ਇੱਕ ਵਿਸ਼ਾਲ ਅਤੇ ਕੁਸ਼ਲ ਡਿਸਟ੍ਰੀਬਿਊਸ਼ਨ ਸਿਸਟਮ ਦਾ ਨਿਰਮਾਣ ਕੀਤਾ। Project Shakti, ਇਹ ਇੱਕ ਕ੍ਰਾਂਤੀਕਾਰੀ ਪਹਿਲ ਸੀ ਜਿੱਥੇ ਪੇਂਡੂ ਔਰਤਾਂ ਨੂੰ ਸਵੈ ਸਹਾਇਤਾ ਸਮੂਹਾਂ ਰਾਹੀਂ HUL ਦੇ ਉਤਪਾਦ ਵੇਚਣ ਲਈ ਸਿਖਲਾਈ ਦਿੱਤੀ ਗਈ। ਇਹਨਾਂ ਨੇ ਨਾ ਸਿਰਫ ਡਿਸਟ੍ਰੀਬਿਊਸ਼ਨ ਸਿਸਟਮ ਨੂੰ ਮਜ਼ਬੂਤ ਕੀਤਾ, ਬਲਕਿ ਪੇਂਡੂ ਔਰਤਾਂ ਨੂੰ ਆਰਥਿਕ ਤੌਰ ਤੇ ਵੀ ਮਜ਼ਬੂਤ ਬਣਾਇਆ। ਕੰਪਨੀ ਸਿਰਫ ਮੁਨਾਫਾ ਕਮਾਉਣ ਤੱਕ ਹੀ ਸੀਮਿਤ ਨਹੀਂ ਰਹੀ। Hindustan Unilever ਨੇ ਸਮਾਜਿਕ ਜ਼ਿੰਮੇਵਾਰੀ ਨੂੰ ਵੀ ਗੰਭੀਰਤਾ ਨਾਲ ਲਿਆ। ਸਵੱਛਤਾ, Lifebuoy ਦਾ ਹੱਥ ਧੋਣ ਦਾ ਅਭਿਆਨ ਲੱਖਾਂ ਲੋਕਾਂ ਤੱਕ ਪਹੁੰਚਾਇਆ ਅਤੇ ਸਿਹਤ ਸੁਧਾਰਨ ਵਿੱਚ ਮਦਦ ਕੀਤੀ। ਉਹ ਪਲਾਸਟਿਕ ਕੂੜੇ ਨੂੰ ਘਟਾਉਣ, ਪਾਣੀ ਦੀ ਬੱਚਤ ਕਰਨ ਅਤੇ ਟਿਕਾਊ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਵੀ ਕੰਮ ਕਰ ਰਹੇ ਹਨ। ਇਹ ਕੰਪਨੀ ਭਾਰਤ ਦੇ 90% ਘਰਾਂ ਤੱਕ ਪਹੁੰਚ ਚੁੱਕੀ ਹੈ। 9 ਲੱਖ ਤੋਂ ਵੱਧ ਰਿਟੇਲ ਦੁਕਾਨਾਂ, 27 ਫੈਕਟਰੀਆਂ ਅਤੇ 32 ਡਿਸਟ੍ਰੀਬਿਊਸ਼ਨ ਸੈਂਟਰ। ਦਿਨ ਦੇ 24 ਘੰਟਿਆਂ 'ਚ ਕਿਤੇ ਨਾ ਕਿਤੇ ਕੋਈ ਨਾ ਕੋਈ ਵਿਅਕਤੀ HUL ਦਾ ਉਤਪਾਦ ਵਰਤ ਰਿਹਾ ਹੁੰਦਾ ਹੈ। ਇਸ ਦੀ ਸਾਲਾਨਾ ਆਮਦਨ 60,000 ਕਰੋੜ ਤੋਂ ਵੱਧ ਹੈ। ਇਹ ਨਾ ਸਿਰਫ ਭਾਰਤ, ਸਗੋਂ ਦੁਨੀਆ ਦੇ ਸਿਖਰਲੇ FMCG ਲੀਡਰਾਂ ਵਿੱਚ ਇਸ ਦਾ ਨਾਮ ਲਿਆ ਜਾਂਦਾ ਹੈ। ਇਹ ਕੰਪਨੀ ਹਰ ਸੈਕਿੰਡ 'ਚ ਆਪਣੇ ਕਿਸੇ ਨਾ ਕਿਸੇ ਉਤਪਾਦ ਰਾਹੀਂ ਕਿਸੇ ਦੀ ਜ਼ਿੰਦਗੀ ਨੂੰ ਛੂਹ ਰਹੀ ਹੈ। ਪਰ ਜਿਵੇਂ-ਜਿਵੇਂ ਭਾਰਤ ਬਦਲ ਰਿਹਾ ਹੈ, ਖਪਤਕਾਰਾਂ ਦੀਆਂ ਆਦਤਾਂ ਬਦਲ ਰਹੀਆਂ ਹਨ। ਕੀ Hindustan Unilever ਭਵਿੱਖ ਵਿੱਚ ਵੀ ਭਾਰਤ ਦੇ ਹਰ ਘਰ ਵਿੱਚ ਆਪਣੀ ਉਹੀ ਜਗ੍ਹਾ ਬਰਕਰਾਰ ਰੱਖ ਸਕੇਗਾ? ਕੀ ਇਸ ਦਾ ਰਾਜ਼ ਸਿਰਫ ਬਦਲਦੇ ਸਮੇਂ ਦੇ ਨਾਲ ਬਦਲਣਾ ਹੈ ਜਾਂ ਕੁਝ ਅਜਿਹਾ ਹੈ ਜੋ ਇਸ ਨੂੰ ਸੱਚਮੁੱਚ ਖਾਸ ਬਣਾਉਂਦਾ ਹੈ? ਇਹ ਤਾਂ ਸਮਾਂ ਹੀ ਦੱਸੇਗਾ। ਜੇਕਰ ਤੁਸੀਂ ਵੀ ਸੋਚਦੇ ਹੋ ਕਿ ਵੱਡਾ ਬਣਨ ਲਈ ਰੌਲਾ ਪਾਉਣ ਦੀ ਨਹੀਂ, ਬਲਕਿ ਚੁੱਪਚਾਪ ਕੰਮ ਕਰਨ ਦੀ ਲੋੜ ਹੁੰਦੀ ਹੈ, ਤਾਂ ਇਹ ਕਹਾਣੀ ਤੁਹਾਡੇ ਲਈ ਹੈ। ਹਮੇਸ਼ਾ ਯਾਦ ਰੱਖੋ ਕਿ ਸਫਲਤਾ ਦੀ ਆਵਾਜ਼ ਨਹੀਂ ਹੁੰਦੀ, ਪਰ ਅਸਰ ਦੂਰ ਤੱਕ ਹੁੰਦਾ ਹੈ। Hindustan Unilever ਵਰਗਾ ਬਣੋ, ਚੁੱਪਚਾਪ ਆਪਣੀ ਕਦਰ ਬਣਾਓ, ਸੰਘਰਸ਼ ਕਰੋ, ਸਿੱਖੋ, ਵਧੋ ਅਤੇ ਕਦੇ ਹਾਰ ਨਾ ਮੰਨੋ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ ਅਤੇ ਸ਼ੇਅਰ ਕਰਨਾ ਅਤੇ Punjabi Book Talks ਨੂੰ Subscribe ਕਰਨਾ ਨਾ ਭੁੱਲਣਾ। ਤੁਹਾਡਾ ਇੱਕ ਲਾਈਕ ਸਾਨੂੰ ਹੋਰ ਵਧੀਆ ਕੰਮ ਕਰਨ ਲਈ ਉਤਸ਼ਾਹਿਤ ਕਰਦਾ ਹੈ।